ਹਾਂ ਵਿਸ਼ਵਦੀਪ ਸਿੰਘ।
ਮਹਾਰਾਜ ਮਹਾਰਾਜ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੈ ਜੀ ਪਾਤਸ਼ਾਹ ਜੀ?
ਕਿੱਦਾਂ ਮੇਰੇ ਭਰਾ?
ਸ਼ੁਕਰ ਹੈ ਜੀ, ਸ਼ੁਕਰ ਮਹਾਰਾਜ।
ਇੱਧਰ ਜੈਦਾਰ ਸਾਹਿਬ ਨੂੰ ਮਿਲ। ਕਿੱਦਾਂ ਮੇਰੇ ਵੀਰ, ਠੀਕ ਠਾਕ?
ਮਹਾਰਾਜ ਚੀਮਾ ਸਾਹਿਬ, ਹੋਰ ਬਾਈ ਜੀ ਕੀ ਹਾਲ ਹੈ?
ਇਹ ਤਾਂ ਸਾਰਾ ਨੂੰ
ਹਾਂ ਸਰਪੰਚ ਸਾਹਿਬ, ਇੱਧਰ ਸਾਨੂੰ ਮਿਲਵਾ ਆਪਣਾ ਉਧਰ ਵੀ ਜਾ ਮੂਲ ਦਾ ਸਰਪੰਚ ਆਪਣਾ ਮੂਲ ਵਾਲਾ ਸਰਪੰਚ ਆਓ ਜੀ ਭਰਾ
ਹੋਰ ਵਿਸ਼ਵਦੀਪ ਸੱਟਾ ਵਧੀਆ ਖੁਸ਼ ਆ? ਇੱਧਰ ਮਾਂ ਪਿਓ ਨੂੰ ਮਿਲ ਪਹਿਲਾਂ। ਬਾਬਾ ਜੀ ਖਲੋ ਕੇ
ਕੋ ਤੂੰ ਦੱਸ
ਜੀ। ਬਹੁਤ ਧੰਨਵਾਦ ਤੁਹਾਡਾ ਜੀ,
ਇੱਧਰ ਆ,
ਨਾ ਯਾਰ, ਤੂੰ ਆਪਣਾ ਕੰਮ
ਧੰਨਵਾਦ।
ਆਪਣੇ ਮਾਂ ਪਿਓ ਨੂੰ ਮਿਲ ਪਹਿਲਾਂ, ਨੂੰ ਜੱਫੀ ਪਾ ਕੇ ਪਿਓ ਨੂੰ ਮਿਲ ਪਹਿਲਾਂ।
ਕਰ।
ਬਹੁਤ ਵਧੀਆ। ਮਾਤਾ ਨੂੰ ਮਿਲ, ਮਾਂ ਨੂੰ ਮਿਲ, ਘੁੱਟ ਕੇ ਜੱਫੀ ਪਾ ਕੇ।
ਇੱਧਰ ਮੈਂ ਫਿਰ
ਆਓ ਭਾਈ ਸੇਵਕ ਸਿੰਘ ਜੀ।
ਉਹ ਨਹੀਂ ਮਿਲ ਲੈਣ ਦੇ ਮਾਤਾ ਨੂੰ, ਮਿਲ ਲੈਣ।
ਹੈਂ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆਓ ਭਰਾ।
ਆ ਜਾਓ, ਆ ਜਾਓ ਮਹਾਰਾਜ ਜੀ, ਆਓ। ਸਾਮਾ
ਕੋਈ ਦਿੱਕਤ ਜੇਲ੍ਹ ਚ ਦਿੱਕਤ ਆਈ ਤੈਨੂੰ ਕੋਈ?
ਦਿੱਕਤਾਂ ਤਾਂ ਚਲੋ
ਬੰਦੇ ਆਏ ਸੀ ਤੇਰੇ ਕੋਲ ਕਿ ਨਹੀਂ? ਉਹਨਾਂ ਨੂੰ ਮਿਲ ਕੇ ਆਇਆ।
ਕੋਈ ਗੱਲ ਨਹੀਂ, ਪਰਿਵਾਰ ਚੜ੍ਹਦੀ ਕਲਾ ਜਾਣਾ।
ਮੈਂ ਬਹੁਤ ਚੜ੍ਹਦੀ ਕਲਾ ਤੁਹਾਡੇ ਕੋਲ।
ਜਕਾਰਾ ਛੱਡ ਪਹਿਲਾਂ ਤੇ, ਪਹਿਲਾਂ ਤੇ ਜਕਾਰਾ ਛੱਡ, ਪਤਾ ਲੱਗੇ।
ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੀਆਂ ਨਿਹੰਗ ਜਥੇਬੰਦੀਆਂ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ, ਖਾਸ ਤੌਰ ਸਾਡੇ ਬਾਬਾ ਮੇਜਰ ਸਿੰਘ ਸੋਢੀ ਜੀ, ਜਿਨ੍ਹਾਂ ਨੇ ਵੀਡੀਓ ਪਾਈ ਨਿਹੰਗ ਸਿੰਘ ਘੱਲੇ।
ਥੋੜਾ ਲੱਗ ਗਿਆ ਜੋ
ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਚੀਮਾ ਸਾਹਿਬ ਜੀ ਦਾ, ਬਾਪੂ ਜੀ ਦਾ। ਅਕਸਰ ਮੈਂ ਫੋਨ ਤੇ ਗੱਲਾਂ ਕਰਦਾ ਰਹਿੰਦਾ ਇਹਨਾਂ ਨਾਲ। ਤੇ ਮੈਂ ਬਾਈ ਦਵਿੰਦਰ ਸਿੰਘ ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਜਿਹੜੇ ਸਾਡੇ ਖਾਲਸਾ ਜੀ ਵੀਡੀਓ ਬਣਾ ਰਹੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਨੂੰ ਪਤਾ ਲੱਗਿਆ ਸੀ ਸਾਡੇ ਨਰਿੰਦਰਪਾਲ ਵਰੜ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬਾਈ ਜੀ ਸਾਡੇ ਜਿਹੜੇ ਖੜੇ ਆ ਤੇ ਸ਼ਰਮਾ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਆ ਮੇਰੇ ਮਾਂ-ਬਾਪ, ਇਹਨਾਂ ਦਾ ਤਾਂ ਧੰਨਵਾਦ ਸਦਾ ਹੀ ਕਰਦੇ ਰਹਿਣਾ, ਕਿਉਂਕਿ ਇਹਨਾਂ ਨੇ ਦੁਨੀਆ ਦਿਖਾਈ ਹੈ। ਹੁਣ ਮੈਂ ਸਾਰੇ ਜਥੇਬੰਦੀਆਂ ਨੂੰ, ਸਾਰੇ ਜਥੇਬੰਦੀਆਂ ਭੈਣ ਭਾਈਆਂ ਦਾ, ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਵੀਡੀਓ ਪਾ ਕੇ ਬੋਲੇ ਆ, ਮੇਰਾ ਸਤਿਕਾਰ ਕਰਤੇ, ਜਿਹੜਾ ਕਹਿ ਲਓ ਵੀ ਮੇਰੇ ਹੱਕ ਦੇ ਵਿੱਚ ਬੋਲੇ ਆ। ਤੇ ਮੈਂ ਬਾਈ ਸੇਵਕ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਚਲੋ ਹੁਣ ਇਹ ਵੀਡੀਓ ਬਣਾਉਣ ਜਾਂਦੇ ਰਹੇ ਨਹੀਂ, ਜੱਫੀ ਤਾਂ ਤੁਸੀਂ ਵੀ ਪਾ ਕੇ ਜਾਓ ਮਹਾਰਾਜ, ਆਓ ਇੱਧਰ।
ਸ਼ਰਮਾ ਜੀ, ਆ ਫੜੋ, ਫੜੋ ਮਾੜਾ ਜਿਹਾ ਫੋਨ, ਆ ਫੋਨ ਫੜੋ, ਫੋਨ ਓਏ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਹੁਣ ਮੈਂ ਬੇਨਤੀ ਕਰਦਾ ਜੀ, ਜਿਹੜੇ ਕੱਲ ਧਰਨਾ ਲੱਗਣਾ ਸੀ,
ਥੋੜਾ ਲੱਗ ਗਿਆ ਭਾਈ, ਲੱਗ ਗਿਆ ਫਿਰ ਆਵਾਜ਼ ਵਧੀਆ ਆ ਜੂਗੀ ਨਾ, ਲੱਗ ਗਿਆ ਜੋ ਮੈਂ
ਨਹੀਂ ਨਹੀਂ, ਕਵਰ ਕਰ।
ਜਿਹੜਾ ਕੱਲ ਧਰਨਾ ਲੱਗਣਾ ਸੀ, ਉਹ ਧਰਨਾ ਲਾਉਣਾ ਹੀ ਹੈ ਨਹੀਂ?
ਨਾ ਨਾ
ਨਹੀਂ ਨਹੀਂ ਨਹੀਂ,
ਨਹੀਂ,
ਨਾ
ਕੈਂਸਲ।
ਉਹ ਜਿਹੜਾ ਧਰਨਾ ਲਾਉਣਾ ਸੀ ਕੱਲ ਉੱਨੀ ਤਰੀਕ ਦਿਨ ਬੁੱਧਵਾਰ ਨੂੰ, ਬਹੁਤ ਦੂਰੋਂ ਦੂਰੋਂ ਸੱਜਣਾ ਨੇ ਆਉਣਾ ਸੀ ਵੀ ਤਾਂ ਕਿ ਵਿਸ਼ਵਦੀਪ ਤੇ ਪਾਇਆ ਝੂਠਾ ਪਰਚਾ ਉਹ ਜਿਹੜਾ ਕਹਿ ਲੋ ਖਾਰਜ ਹੋ ਸਕੇ। ਤੇ ਸਾਡੀਆਂ ਨਿਹੰਗ ਜਥੇਬੰਦੀਆਂ ਔਰ ਇਹਨਾਂ ਭਾਈ ਸਾਹਿਬ ਸਾਰਿਆਂ ਨੇ, ਨਿਹੰਗ ਜਥੇਬੰਦੀਆਂ ਨੇ ਆ ਕੇ ਉਹ ਪਰਚਾ ਜਿਹੜਾ ਖਾਰਜ ਕਰਤਾ। ਪਹਿਲਾਂ ਤਾਂ ਹਾਂਜੀ ਹਾਂਜੀ, ਕੈਂਸਲ ਹੋ ਗਿਆ ਪਰਚਾ।
ਕਰਵਾਤਾ, ਕੈਂਸਲ ਹੋ ਗਿਆ ਪਰਚਾ।
ਔਰ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਇਹਨਾਂ ਦਾ। ਪਰਮਾਤਮਾ ਇਹਨਾਂ ਨੂੰ ਹਰਦਮ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਾਂ ਹੀ ਇਹ ਜਾ ਕੇ ਜਿਹੜੇ ਮੇਰੇ ਵਰਗੇ ਲੋਕ ਪੰਜਾਬ ਦੀ ਬੋਲੀ ਬੋਲਦੇ ਆ ਔਰ ਜਿਹੜੇ ਪੰਜਾਬ ਦੀ ਬੋਲੀ ਬੋਲਦੇ ਆ, ਉਹਨਾਂ ਦਾ ਸਾਥ ਦੇ ਸਕਣ।
ਥੋੜਾ ਲੱਗ ਗਿਆ ਜੋ ਭਾਜੀ, ਆਵਾਜ਼ ਕਵਰ ਹੋ ਜਾਏਗੀ। ਥੋੜਾ ਲੱਗ ਗਿਆ ਜੀ, ਆਵਾਜ਼ ਨਹੀਂ ਆਉਣੀ ਭਾਜੀ।
ਆਊਗੀ ਭਾਜੀ, ਆਊਗੀ।
ਮੈਂ ਸਾਰੀਆਂ ਹੀ ਮੈਂ ਫਿਰ ਤੋਂ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਆਪਦੇ ਆ ਛੋਟੇ ਬੱਚੇ ਨੂੰ ਜਿਹੜਾ ਕਹਿ ਲੋ ਤੁਹਾਡਾ ਆ ਮੈਨੂੰ ਬਾਹਰ ਕਢਾਉਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਆ, ਆ ਜਥੇਬੰਦੀਆਂ ਦਾ ਬਹੁਤ ਹੱਥ ਆ, ਬਾਬਾ ਸਾਡੇ ਚੀਮਾ ਸਾਹਿਬ ਜੀ, ਇਹਨਾਂ ਦਾ ਬਹੁਤ ਤਗੜਾ ਹੱਥ ਆ, ਭਾਈ ਦਵਿੰਦਰ ਸਿੰਘ ਜੀ ਵਰੜ ਜੀ, ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਵਿਸ਼ਵਦੀਪ ਫਾਜ਼ਿਲਕਾ ਦਾ ਜਿਹੜਾ ਮੁੱਦਾ ਵਾ ਸੋਸ਼ਲ ਮੀਡੀਆ ਤੇ ਕਾਫੀ ਗਰਮ ਸੀ ਤੇ ਬਹੁਤ ਲੰਮੀ ਜੱਦੋ-ਜਹਿਦ ਦੇ ਬਾਅਦ ਪ੍ਰਸ਼ਾਸਨ ਨਾਲ ਉਹਨਾਂ ਦੇ ਨਾਲ ਲੰਮੀ ਵਾਰਤਾਲਾਪ ਤੋਂ ਬਾਅਦ ਜਿਹੜਾ ਤੇ ਪਰਚਾ ਪਾਇਆ ਗਿਆ ਸੀ ਉਹਨੂੰ ਬਿਲਕੁਲ ਖਾਰਜ ਕਰ ਦਿੱਤਾ ਗਿਆ। ਜਿਹੜੀਆਂ ਉਹਨਾਂ ਝੂਠੀਆਂ ਧਾਰਾਵਾਂ ਲਾਈਆਂ ਸੀ ਉਹ ਝੂਠ ਬਿਲਕੁਲ ਬੇਨਕਾਬ ਕਰ ਦਿੱਤਾ ਗਿਆ। ਤੇ ਅਸੀਂ ਆਪਣੇ ਭਰਾ ਨੂੰ ਜਿਹੜਾ ਕੰਮ ਧਰਨਾ ਲਾ ਕੇ ਕਰਨਾ ਸੀ ਉਹ ਪ੍ਰਸ਼ਾਸਨ ਦੇ ਨਾਲ ਟੇਬਲ ਤੇ ਬੈਠ ਕੇ ਤੱਥਾਂ ਦੇ ਆਧਾਰ ਤੇ ਉਹਨਾਂ ਨੂੰ ਝੂਠਾ ਸਾਬਤ ਕਰਦੇ ਹੋਏ ਆਪਾਂ ਜਿਹੜਾ ਵਾ ਉਹ ਪਰਚਾ ਬਿਲਕੁਲ ਤਿੰਨਾਂ ਵੀਰਾਂ ਦੇ ਜਿਹੜੇ ਗਏ ਸੀ ਉਹਨਾਂ ਦਾ ਪਰਚਾ ਖਾਰਜ ਕਰਵਾ ਦਿੱਤਾ ਹੈ। ਤੇ ਆਹ ਜਿਹੜੀ ਕੈਂਸਲੇਸ਼ਨ ਲੈਟਰ, ਵਾਹਿਗੁਰੂ ਸਤਿ ਸ੍ਰੀ ਅਕਾਲ, ਉਹਦੀ ਕੈਂਸਲੇਸ਼ਨ ਲੈਟਰ ਜਿਹੜੀ ਮੇਰੇ ਕੋਲ ਪਈ ਆ।
ਬੋਲੇ ਸੋ ਨਿਹਾਲ।
ਤੇ ਹੁਣ ਸਾਡਾ ਵਿਸ਼ਵ ਭਰਾ ਸਾਡਾ, ਦੇਖੋ ਅਸੀਂ ਫਰੀਦਕੋਟ ਜੇਲ੍ਹ ਦੇ ਬਾਹਰ ਆ ਤੇ ਉਹ ਸਾਡੇ ਨਾਲ ਭਰਾ ਤਿੰਨੇ ਖੜੇ ਨੇ ਤੇ ਅਸੀਂ ਜਿਹੜਾ ਵਾ ਸਭ ਦਾ ਧੰਨਵਾਦ ਕਰਦੇ ਹਾਂ, ਸਭ ਦਾ ਧੰਨ ਵੀਰੇ ਘੁਮਾਣਾ ਬਹੁਤਾ, ਸਭ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਮੁੱਦੇ ਤੇ ਆਪਣੀ ਚਿੰਤਾ ਜ਼ਾਹਰ ਕੀਤੀ, ਚਾਹੇ ਉਹ ਕਿਸਾਨ ਜਥੇਬੰਦੀਆਂ, ਸਾਡਾ ਪੂਰਾ ਐਸਸੀ ਸਮਾਜ ਆ, ਚਾਹੇ ਉਹ ਵਾਲਮੀਕ ਸਮਾਜ ਆ, ਰਵਿਦਾਸੀਆ ਸਮਾਜ ਆ, ਕਿਸਾਨ ਜਥੇਬੰਦੀਆਂ, A to Z ਸਾਰੇ ਹੀ ਆ। ਤੇ ਉਹਨਾਂ ਸਭ ਦਾ ਧੰਨਵਾਦ ਕਰਦਾ ਵਾਂ। ਤੇ ਜ਼ਰੂਰੀ ਬੇਨਤੀ ਇਹ ਕਰਨਾ ਵਾ ਕਿ ਕੱਲ ਜਿਹੜਾ ਉੱਨੀ ਤਰੀਕ ਨੂੰ ਧਰਨਾ ਮਤਲਬ ਆਪਾਂ ਨਿਸ਼ਚਿਤ ਕੀਤਾ ਸੀ ਵੱਡੇ ਲੈਵਲ ਦਾ, ਉਹ ਭੈਣ ਭਰਾਵਾਂ ਨੇ ਬਹੁਤ ਦੂਰ ਤੋਂ ਆਣਾ ਵਾ। ਹੁਣ ਕੋਈ ਭੈਣ ਭਰਾ ਕੋਈ ਖੱਜਲ ਖਰਾਬ ਨਾ ਹੋਵੇ, ਆਪਣਾ ਨਿੱਜੀ ਫਰਜ਼ ਦੱਸਦੇ ਹੋਏ ਕਿ ਵਿਸ਼ਵਦੀਪ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਵਾਪਸ ਜਾ ਰਿਹਾ ਹੈ। ਇਹ ਪਰਚਾ ਬਿਲਕੁਲ ਖਾਰਜ ਹੋ ਚੁੱਕਾ ਹੈ ਤੇ ਧੰਨਵਾਦ ਕਰਦੇ ਆ। ਤੇ ਕੋਈ ਵੀ ਮੇਰਾ ਭਰਾ ਜਿਹੜਾ ਵੈਸੇ ਕੋਈ ਜਿਹੜਾ ਮਰਜ਼ੀ ਮਿਲਣ ਆਵੇ ਉਹ ਗੱਲ ਵੱਖਰੀ ਹੈ, ਪਰ ਧਰਨਾ ਹੁਣ ਬਿਲਕੁਲ ਕੈਂਸਲ ਹੈ, ਕਿਸੇ ਕਿਸਮ ਦੀ ਗੁੰਜਾਇਸ਼ ਨਹੀਂ ਰਹਿ ਗਈ।
ਜੀ ਜੀ।
ਤੇ ਬਾਕੀ ਜਿਹੜੀ ਆ ਉਹ ਅਗਲੀ ਕਾਰਵਾਈ ਜਿਹੜੀ ਆ ਉਹ ਆਪਾਂ ਤੁਹਾਨੂੰ ਚੀਮਾ ਸਾਹਿਬ ਜਿਹੜਾ ਤੁਹਾਨੂੰ ਸੰਬੋਧਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੀਰ ਸਿੰਘ ਚੀਮਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ, ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਸਾਂਝੇ ਮੰਚ ਤੋਂ, ਜੋ ਸਾਡੀ ਡਿਊਟੀ ਬਾਬਾ ਮੇਜਰ ਸਿੰਘ ਜੀ ਸੋਢੀ, ਜੋ ਕੌਮ ਦੇ ਜਰਨੈਲ ਨੇ, ਉਹਨਾਂ ਨੇ ਲਾਈ ਸੀ, ਉਹ ਪ੍ਰਸ਼ਾਸਨ ਦੇ ਨਾਲ ਰਾਬਤਾ ਕਰਕੇ ਤੱਥਾਂ ਦੇ ਆਧਾਰ ਤੇ ਜਿਹੜਾ ਪਰਚਾ ਆ ਵਿਸ਼ਵਦੀਪ ਤੇ ਪਾਇਆ ਸੀ, ਉਹ ਕੈਂਸਲ ਹੋ ਚੁੱਕਾ ਆ ਤੇ ਅਸੀਂ ਅੱਜ ਫਰੀਦਕੋਟ ਜੇਲ੍ਹ ਦੇ ਵਿੱਚ ਵਿਸ਼ਵਦੀਪ ਸਿੰਘ ਜੀ ਨੂੰ ਲੈਣ ਲਈ ਆਏ ਆ ਤੇ ਘਰ ਮਤਲਬ ਜਿਹੜਾ ਆ ਉਹ ਛੱਡਿਆ ਜਾਏਗਾ। ਤੇ ਮੈਂ ਦੂਜੀ ਬੇਨਤੀ ਉਹਨਾਂ ਜਥੇਬੰਦੀਆਂ ਨੂੰ, ਜਿਹੜੀਆਂ ਜਾਗਦੀ ਜ਼ਮੀਰ ਵਾਲੀਆਂ ਜਥੇਬੰਦੀਆਂ ਨੇ, ਜਿਨ੍ਹਾਂ ਨੇ ਇੱਕ ਵੱਡਾ ਉਪਰਾਲਾ ਕੀਤਾ, ਐਲਾਨ ਕੀਤਾ, ਖਾਸ ਕਰ ਬਾਲਮੀਕੀ ਆਸ਼ਰਮ ਤੋਂ ਇੱਕ ਜਿਹੜਾ ਐਲਾਨ ਹੋਇਆ, ਇੱਕ ਐਲਾਨ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੇ ਕੀਤਾ ਔਰ ਹੋਰ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਇਹ ਜਿਹੜਾ ਧਰਨਾ ਉੱਨੀ ਤਰੀਕ ਨੂੰ ਲਾਇਆ ਜਾਏਗਾ। ਮੈਂ ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦਾ ਆਪਣੇ ਵੱਲੋਂ, ਦਾਸ ਬਲਵੀਰ ਸਿੰਘ ਚੀਮਾ, ਚੇਅਰਮੈਨ ਦਸ਼ਮੇਸ਼ ਤਰਨਾ ਦਲ ਨਿਹੰਗ ਸਿੰਘ ਜਥੇਬੰਦੀਆਂ ਤੋਂ, ਕਿ ਇਹ ਜਿਹੜਾ ਧਰਨਾ ਹੁਣ ਜੇਤੂ ਰੈਲੀ ਦੇ ਵਿੱਚ ਆਪਾਂ ਬਦਲਾਂਗੇ ਕੁਝ ਦਿਨ ਪਾ ਕੇ, ਕਿਉਂਕਿ ਕੁਝ ਕੁ ਪ੍ਰੋਸੈਸ ਜਿਹੜੇ ਆ ਉਹ ਰਹਿੰਦੇ ਨੇ। ਇਹਦੀਆਂ ਗੱਡੀਆਂ ਆ ਦੋ ਔਰ ਅਸਲਾ ਆ, ਹੋਰ ਦੂਸਰੇ ਜਿਹੜੇ ਪ੍ਰੋਸੈਸ ਆ, ਉਹ ਸਾਰਾ ਕਾਰਵਾਈ ਕਰਕੇ ਆਪਾਂ ਜੇਤੂ ਰੈਲੀ ਜਿਹੜੀ ਆ ਉਹ ਕੀਤੀ ਜਾਏਗੀ ਵਿਸ਼ਵਦੀਪ ਦੇ।